ਖਿੜੀਆਂ ਕਨੇਰਾਂ ਕਿਤੇ, ਖਿੜੀ ਆ ਦੁਪਹਿਰ ਖਿੜੀ, ਕੰਡਿਆਂ 'ਚ ਟਹਿਕਦੇ ਨੇ ਫੁੱਲ ਵੇ। ਅਸੀਂ ਸੋਹਣੇ ਵਕਤਾਂ ਨੂੰ ਰੋਸਿਆਂ 'ਚ ਕੱਢੀ ਜਾਈਏ, ਕਿੱਡੀ ਵੱਡੀ ਕਰ ਰਹੇ ਭੁੱਲ ਵੇ।
ਕਿਆ ਬਾਤ ਹੈ।
ਵੇ ਖਿੜੀਆਂ ਕਨੇਰਾਂ। ਸਾਡੇ ਹੱਕ ਵਿੱਚ ਸਦਾ ਰਹੀਆਂ ਬਰਸਾਤਾਂ ਭਾਵੇਂ, ਤਾਂ ਵੀ ਅਸੀਂ ਸੁੱਕੇ ਕੁਮਲਾਏ ਵੇ।
ਕਿਆ ਬਾਤ ਹੈ, ਕਿਆ ਬਾਤ।
ਔੜਾਂ ਨਾਲ ਮੱਥਾ ਲਾਉਣ ਵਾਲੇ ਇਹ ਬੂਟੇ ਸਦਾ ਮੂੰਹਾਂ ਤੇ ਨਿਖਾਰ ਲੈ ਕੇ ਆਏ ਵੇ। ਦੀਵਿਆਂ 'ਚ ਸਾਡੇ ਐਡੀ ਕਮੀ ਵੀ ਨੀ ਵੇ ਤੇਲ ਵਾਲੀ। ਦੀਵਿਆਂ 'ਚ ਸਾਡੇ ਐਡੀ ਕਮੀ ਵੀ ਨੀ ਤੇਲ ਵਾਲੀ, ਫੇਰ ਵੀ ਇਹ ਦੀਵੇ ਰਹਿਣ ਗੁੱਲ ਵੇ। ਵੇ ਖਿੜੀਆਂ ਕਨੇਰਾਂ, ਹਾਏ ਵੇ ਖਿੜੀਆਂ ਕਨੇਰਾਂ। ਉਹ ਫੋਕੀਆਂ ਇਹ ਸ਼ੋਹਰਤਾਂ ਤੇ ਪੈਸੇ ਧੇਲੇ ਵਾਲੀ ਹਮੀ ਧਰਤੀ ਤੋਂ ਗਿੱਠ ਉੱਚਾ ਰੱਖਦੀ। ਆਪੋ ਤਾਪੀ ਵਾਲੀ ਅਸਮਾਨੀ ਚੜ੍ਹੀ ਧੂੜ ਹੇਠਾਂ ਦਬ ਗਈ ਆਵਾਜ਼ ਯਾਰਾ ਸੱਚ ਦੀ ਵੇ, ਦਬ ਗਈ ਆਵਾਜ਼ ਯਾਰਾ ਸੱਚ ਦੀ। ਤੋੜ ਸੁੱਟ ਦਿੱਤੀ ਅਸੀਂ ਸਾਂਝ ਭਾਈਚਾਰੇ ਵਾਲੀ, ਹੱਟੀਆਂ ਤੋਂ ਮਿਲਦੀ ਨਾ ਮੁੱਲ ਵੇ। ਹਾਏ ਵੇ ਖਿੜੀਆਂ ਕਨੇਰਾਂ ਵੇ। ਹੰਸੂ ਹੰਸੂ ਕਰਦੇ ਉਹ ਚਿਹਰੇ ਕਦੇ ਦੇਖੀਂ ਯਾਰਾ, ਜਿਨ੍ਹਾਂ ਨੇ ਮੁਹੱਬਤਾਂ ਨੇ ਵੰਡੀਆਂ। ਕੰਡਿਆਂ 'ਚ ਘਿਰੇ ਫੁੱਲ ਹਵਾ ਵਾਲੇ ਬੁੱਲੇ ਹੱਥ ਦੂਰ ਤੱਕ ਭੇਜਦੇ ਸੁਗੰਧੀਆਂ। ਹੱਸਦਿਆਂ ਚਿਹਰਿਆਂ 'ਚੋਂ ਦੀਦਾਰ ਹੁੰਦੇ ਅੱਲਾ ਵਾਲੇ, ਨੂਰ ਪਵੇ ਯਾਰਾ ਡੁੱਲ੍ਹ ਡੁੱਲ੍ਹ ਵੇ। ਹਾਏ ਵੇ ਖਿੜੀਆਂ ਕਨੇਰਾਂ। ਹੱਥਾਂ ਵਿੱਚੋਂ ਸਰ੍ਹੋਂ ਵਾਂਗ ਘਿਰ ਨਾ ਵੇ ਜਾਈਏ ਸੀਤ, ਮਿੱਟੀ ਵਿੱਚ ਜਾਈਏ ਕਿਤੇ ਖਿੰਡ ਨਾ। ਬਲਖ ਬੁਖਾਰੇ ਵਿੱਚ ਛੱਜੂ ਦੇ ਚੁਬਾਰੇ ਜਿਹਾ ਲੱਭਣਾ ਵੇ ਸੌਂਸਪੁਰ ਪਿੰਡ ਨਾ। ਫਲਾਂ ਨਾਲ ਲੱਦੇ ਰੁੱਖ ਰੁੰਡ ਮੁੰਡ ਖੜ੍ਹੇ ਦੇਖੇ, ਗਈ ਸੀ ਹਨੇਰੀ ਜਦੋਂ ਝੁੱਲ ਵੇ। ਖਿੜੀਆਂ ਕਨੇਰਾਂ ਹਾਏ ਵੇ, ਖਿੜੀਆਂ ਕਨੇਰਾਂ ਕਿਤੇ ਖਿੜੀ ਆ ਦੁਪਹਿਰ ਖਿੜੀ, ਖਿੜੀਆਂ ਕਨੇਰਾਂ ਵੇ।
ਵਾਹ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।